ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮਦਿਨ ਨੂੰ ਸਮਰਪਿਤ ਸੇਵਾ ਪੰਦਰਵਾੜੇ ਦੇ ਤਹਿਤ ਰੂਪਨਗਰ ਜ਼ਿਲ੍ਹੇ ਦੇ ਪਿੰਡ ਚਨੌਲੀ ਤੇ ਲਹਿੜੀਆਂ ਵਿੱਚ ਇਨਸਾਨੀਅਤ ਪਹਿਲਾਂ ਸੰਸਥਾ ਅਤੇ ਵਰਲਡ ਕੈਂਸਰ ਕੇਅਰ ਦੇ ਸਾਂਝੇ ਉੱਦਮ ਨਾਲ ਆਰੰਭੀ ਲੜੀ ਦੇ ਤਹਿਤ ਮੈਗਾ ਕੈਂਸਰ ਕੇਅਰ ਅਤੇ ਸਿਹਤ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਭਾਜਪਾ ਜ਼ਿਲ੍ਹਾ ਪ੍ਰਧਾਨ, ਵਰਲਡ ਕੈਂਸਰ ਕੇਅਰ ਅਤੇ ਹਿਊਮੈਨਿਟੀ ਫਸਟ ਦੇ ਡਾਇਰੈਕਟਰ ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹੇ ਭਰ ਤੋਂ ਸੈਂਕੜੇ ਲੋਕ ਪਹੁੰਚੇ ਅਤੇ ਮੁਫਤ ਕੈਂਸਰ ਜਾਂਚ, ਅੱਖਾਂ ਦੀ ਜਾਂਚ ਅਤੇ ਆਮ ਸਿਹਤ ਜਾਂਚ ਦਾ ਲਾਭ ਉਠਾਇਆ। ਕੈਂਪ 'ਚ ਮੁੱਖ ਮਹਿਮਾਨ ਵਜੋਂ ਪਹੁੰਚੇ ਵਰਲਡ ਕੈਂਸਰ ਕੇਅਰ ਦੇ ਡਾਇਰੈਕਟਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਨੇ ਹਾਜ਼ਰ ਲੋਕਾਂ ਨੂੰ ਸੰਬੋਧਨ ਕੀਤਾ। ਉਹਨਾਂ ਨੇ ਆਪਣੇ ਪ੍ਰੇਰਕ ਭਾਸ਼ਣ ਵਿੱਚ ਕਿਹਾ ਕਿ ਕੈਂਸਰ ਤੋਂ ਬਚਾਅ ਇਲਾਜ ਤੋਂ ਕਈ ਗੁਣਾ ਜ਼ਰੂਰੀ ਹੈ। ਸਾਨੂੰ ਆਪਣੀ ਜੀਵਨ ਸ਼ੈਲੀ ਵਿੱਚ ਸੁਧਾਰ, ਖਾਣ ਪੀਣ ਵਿੱਚ ਸੰਤੁਲਨ ਅਤੇ ਸਮੇਂ-ਸਮੇਂ ਤੇ ਨਿਯਮਤ ਜਾਂਚ ਨੂੰ ਆਪਣੀ ਆਦਤ ਬਣਾਉਣੀ ਚਾਹੀਦੀ ਹੈ। ਡਾਕਟਰ ਕੁਲਵੰਤ ਧਾਲੀਵਾਲ ਨੇ ਲਾਲਪੁਰਾ ਪਰਿਵਾਰ ਦੇ ਯੋਗਦਾਨ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਅਤੇ ਪੂਰਾ ਇਹ ਲਾਲਪੁਰਾ ਪਰਿਵਾਰ ਦੀ ਸੇਵਾ ਭਾਵਨਾ ਅਤੇ ਸਮਰਪਣ ਨੇ ਇਸ ਖੇਤਰ ਵਿੱਚ ਸਿਹਤ ਸੇਵਾ ਅਤੇ ਵਿੱਚ ਨਵੀਂ ਜਾਗਰੂਕਤਾ ਪੈਦਾ ਕੀਤੀ ਹੈ। ਅਜੇਵੀਰ ਸਿੰਘ ਲਾਲਪੁਰਾ ਨੇ ਕਿਹਾ ਕਿ ਇਹ ਕੈਂਸਰ ਕੇਅਰ ਕੈਂਪ ਸਿਰਫ ਤੰਦਰੁਸਤੀ ਹਿੱਤ ਪਹਿਲ ਨਹੀਂ, ਸਗੋਂ ਸੇਵਾ ਅਤੇ ਸਮਾਜ ਸੁਧਾਰ ਦਾ ਸੰਕਲਪ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੇਵਾ ਪਖਵਾੜੇ ਨੂੰ ਸਮਰਪਿਤ ਇਹ ਆਯੋਜਨ ਸਮਾਜ ਦੇ ਹਰ ਵਰਗ ਤੱਕ ਸਿਹਤ ਸੇਵਾਵਾਂ ਪਹੁੰਚਾਉਣ ਦਾ ਯਤਨ ਹੈ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਰੂਪਨਗਰ ਜ਼ਿਲ੍ਹਾ ਆਉਣ ਵਾਲੇ ਸਾਲਾਂ ਵਿੱਚ ਸਿਹਤਮੰਦ ਤੇ ਤੰਦਰੁਸਤ ਜ਼ਿਲ੍ਹੇ ਵਜੋਂ ਜਾਣਿਆ ਜਾਵੇ, ਜਿੱਥੇ ਹਰ ਪਿੰਡ ਵਿੱਚ ਨਿਯਮਤ ਜਾਂਚ, ਸਿਹਤ ਜਾਂਚ, ਕੈਂਸਰ ਜਾਂਚ ਅਤੇ ਜਨ ਜਾਗਰੂਕਤਾ ਪ੍ਰੋਗਰਾਮ ਆਯੋਜਿਤ ਕੀਤੇ ਜਾਣੇ ਹਨ। ਇਸ ਮੌਕੇ ਤੇ ਲਾਲਪੁਰਾ ਦੀ ਮਾਤਾ ਸ਼੍ਰੀਮਤੀ ਹਰਦੀਪ ਕੌਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਬਿਊਰੋ ਰਿਪੋਰਟ, Mera Punjab News.
ਬਾਰੇ ਜ਼ਰੂਰ ਜਾਣਕਾਰੀ ਦਿਓ।
ਵੀਰ ਜੀ, ਅਸੀਂ ਤਾਂ ਫਲੱਡ ਦੇ ਵਿੱਚ ਸੇਵਾ ਕਰਨ ਲੱਗੇ ਸੀਗੇ, ਪਰੰਤੂ ਸਾਡੀ ਕੈਂਸਰ ਦੀ ਇੱਕ ਟੀਮ ਹੈ, ਬਾਕੀ ਤਿੰਨ ਟੀਮਾਂ ਸਾਡੀਆਂ ਉਧਰ ਲਾਈਆਂ ਹੋਈਆਂ। ਇਹ ਟੀਮ ਅਸੀਂ ਰੋਪੜ ਨੂੰ ਦਿੱਤੀ ਹੈ ਇੱਕ ਮਹੀਨੇ ਲਈ, ਇੱਥੇ ਰੋਪੜ 'ਚ ਹੀ ਰਹੇਗੀ। ਅੱਜ ਆ ਗਏ ਡਾਕਟਰ ਸਾਡੇ, ਇੱਥੋਂ ਜਾਣਾ ਨਹੀਂ ਉਹਨਾਂ ਨੇ ਤੇ ਇੱਥੇ ਹੀ ਰਹਿਣਗੇ ਤੇ ਮਹੀਨੇ 'ਚ ਅਸੀਂ ਸਾਰੀ ਇਹ ਪਵਿੱਤਰ ਧਰਤੀ ਨੂੰ ਚੈੱਕਅਪ ਕਰਾਂਗੇ। ਸਾਡੇ ਬੜੇ ਵੱਡੇ ਭਾਗ ਹੈ ਜੀ, ਐਂਡ ਇੱਥੇ ਗੁਰੂ ਸਾਹਿਬਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਸਾਹਿਬਜ਼ਾਦੇ ਮਾਤਾ ਗੁਜਰ ਕੌਰ, ਗੁਰੂ ਹਰਰਾਏ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ। ਐਂਡ ਸਾਡੇ ਮੈਂ ਕਹਿੰਦਾ ਬਹੁਤ ਵੱਡੇ ਭਾਗ ਹੈ, ਇਸ ਪਵਿੱਤਰ ਧਰਤੀ ਤੇ ਸੇਵਾ ਕਰ ਰਹੇ ਹਾਂ ਅਸੀਂ। ਤੇ ਨਾਲ ਲਾਲਪੁਰਾ ਜੀ ਦਾ ਪਰਿਵਾਰ ਹੈ ਜੀ, ਜੋ ਕਿ ਬਗੈਰ ਕਿਸੇ ਲਾਲਚ ਤੋਂ ਇਸ ਗਰਮੀ ਦੇ ਵਿੱਚ ਨਾਲ ਸੇਵਾ ਕਰ ਰਹੇ ਆ। ਮੈਂ ਜਿੰਨੇ ਵੀ ਸਾਰੇ ਆ ਰਹੇ ਆ ਦੋਸਤ ਮਿੱਤਰ, ਸਭ ਨੂੰ ਇੱਕੋ ਬੇਨਤੀ ਕਰਦਾ, ਆਓ ਸਾਰੇ ਰਲ ਕੇ ਆਪਾਂ ਇਹਨੂੰ ਪੰਜਾਬ ਨੂੰ ਕੈਂਸਰ ਫ੍ਰੀ ਕਰੀਏ, ਠੀਕ ਹੈ। ਸਾਡਾ ਤਾਂ ਮਿਸ਼ਨ ਹੀ ਹੈ ਜੀ ਵੀ ਪੰਜਾਬ ਨੂੰ ਬਿਲਕੁਲ ਕੈਂਸਰ ਫ੍ਰੀ ਕਰਨਾ ਅਸੀਂ। ਕਰ ਲਾਂਗੇ ਜੀ ਅਸੀਂ। 12,783 ਪਿੰਡ ਹੈ ਜੀ, ਵਰਲਡ ਕੈਂਸਰ ਨੇ 11,000 ਤੋਂ ਉੱਪਰ ਚੈੱਕਅਪ ਕਰ ਦਿੱਤਾ ਤੇ ਅਸੀਂ ਅਗਲੇ ਸਾਲ ਡੇਢ ਸਾਲ 'ਚ ਬਿਲਕੁਲ ਮੁਕੰਮਲ ਕਰ ਦਾਂਗੇ। ਐਂਡ ਇਸ ਪਵਿੱਤਰ ਧਰਤੀ ਦੇ ਉੱਤੇ ਸਾਡੇ ਗੁਰੂ ਸਾਹਿਬ ਨੇ ਸਾਡੇ ਤੇ ਹੋਰ ਬੜੀ ਵੱਡੀ ਕਿਰਪਾ ਕੀਤੀ।
ਉਹਦੇ ਚ ਮੈਂ ਸਰਦਾਰ ਲਾਲਪੁਰਾ ਜੀ ਨੂੰ ਬਰਾਬਰ ਰੱਖੂੰਗਾ, ਮੇਰੇ ਫਾਦਰ ਸਾਹਿਬ ਹੈ। ਐਂਡ ਜਿਹੜੇ ਅਸੀਂ ਨੂਰਪੁਰ ਬੇਦੀ ਤੋਂ ਅੱਗੇ ਇੱਕ ਪਿੰਡ ਪੈਂਦਾ ਡੂਮੇਵਾਲ, ਉੱਥੇ ਸਾਡਾ ਹਸਪਤਾਲ 100 ਬੈੱਡ ਦਾ ਜੀ ਤਿਆਰ ਹੈ ਬਿਲਕੁਲ। ਉਹ ਅਸੀਂ ਨਵੰਬਰ ਦੇ ਵਿੱਚ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦੇਗਾ, ਕਿਉਂਕਿ ਇੱਥੇ ਹਸਪਤਾਲ ਦੀ ਬਹੁਤ ਘਾਟ ਹੈ। ਜੇ ਆਪਾਂ ਡੂਮੇਵਾਲ ਤੋਂ ਸ਼ੁਰੂ ਕਰੀਏ ਤਾਂ ਚੰਡੀਗੜ੍ਹ ਉੱਥੋਂ ਲਗਭਗ 100 ਕਿਲੋਮੀਟਰ ਪੈ ਜਾਂਦਾ। ਜੇ ਹਾਰਟ ਅਟੈਕ ਹੋ ਜੇ, ਬੰਦਾ ਪਹੁੰਚ ਨਹੀਂ ਸਕਦਾ। ਉਹ ਹਸਪਤਾਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਲਈ ਇੱਕ ਵਰਦਾਨ ਸਾਬਤ ਹੋਏਗਾ, ਠੀਕ ਹੈ। ਐਂਡ ਕਿਰਪਾ ਗੁਰੂ ਸਾਹਿਬ ਦੀ ਹੈ, ਸਾਡੀ ਤਾਂ ਇੱਕ ਕੋਸ਼ਿਸ਼ ਸੀਗੀ। ਐਂਡ ਸਾਡੇ ਡਾਕਟਰ ਮਹਿੰਦਰ ਢਿੱਲੋਂ ਆ, ਜਿਨ੍ਹਾਂ ਨੇ ਕਿ ਉਹਨੂੰ ਇੰਨੇ ਫਾਸਟ ਟਰੈਕ ਦੇ ਵਿੱਚ ਪਾ ਕੇ, ਕਿਉਂਕਿ ਸਾਡਾ ਜਿਹੜਾ ਇੱਕ ਤਾਂ ਫੀਲਡ ਦੇ ਵਿੱਚ ਕੰਮ ਹੈ, ਇੱਕ ਹਸਪਤਾਲ ਨੂੰ ਤਿਆਰ ਕਰਨਾ, ਉਹ ਵੀ 5 ਸਟਾਰ ਸਹੂਲਤਾਂ, ਠੀਕ ਹੈ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਇੰਗਲੈਂਡ ਦੀ ਤਰਜ਼ ਤੇ ਹੋਏਗਾ। ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ ਨਾ, ਤੁਸੀਂ ਹਸਪਤਾਲ ਜਾ ਕੇ ਦੇਖਿਓ ਤੇ ਵੀ ਸਾਡੇ ਮੱਖੀ ਮੱਛਰ, ਈਵਨ ਸਾਡੇ ਟਾਇਲਟ ਵੀ ਜਾ ਕੇ ਚੈੱਕਅਪ ਕਰਿਓ ਵੀ ਕਿਸ ਤਰ੍ਹਾਂ ਸਾਫ਼ ਸੁਥਰੇ ਰੱਖਦੇ ਹਾਂ ਅਸੀਂ। ਅਸੀਂ ਸੇਵਾ ਵਾਲੇ ਹਾਂ ਜੀ, ਸਾਡੇ ਕੋਲੇ ਤਾਂ ਕੋਈ ਮੁਲਾਜ਼ਮ ਵੀ ਹੈ ਨਹੀਂਗਾ। ਅਸੀਂ ਸੇਵਾ ਵਾਲੇ ਹਾਂ, ਨਾ ਸਰਕਾਰ ਦੀ ਫੰਡਿੰਗ ਹੈ, ਅਸੀਂ ਦਾਨ ਨਾਲ ਚੱਲਦਾ ਕੰਮ ਸਾਡਾ। ਪਰ ਦੇਖਿਓ ਦਾਨ ਨਾਲ ਕੰਮ ਕਿਵੇਂ ਚੱਲਦਾ, ਠੀਕ ਹੈ। ਤੁਸੀਂ ਵੀ ਸਾਰੇ ਉਸ ਤੁਹਾਡਾ ਹੀ ਹਸਪਤਾਲ ਹੈ ਜੀ, ਠੀਕ ਹੈ। ਤੇ ਕਿਤੇ ਮੈਨੂੰ ਵੀ ਕਿਤੇ ਡਿੱਗ ਪਿਆ ਮੈਂ, ਮੈਨੂੰ ਵੀ ਗੋਲੀ ਲੈਣੀ ਪੈ ਸਕਦੀ ਹੈ, ਪਰੰਤੂ ਤੁਹਾਡੇ ਝੋਲੀ 'ਚ ਪਾ ਕੇ ਜਾਣਾ ਹੈ। ਕਿਰਪਾ ਗੁਰੂ ਸਾਹਿਬ ਦੀ ਹੋਈ ਹੈ ਜੀ। ਪਰ ਅਸੀਂ ਅਕਤੂਬਰ ਮਹੀਨੇ ਦੇ ਵਿੱਚ ਰੋਪੜ ਨੂੰ ਬੜੀ ਅੱਛੀ ਤਰ੍ਹਾਂ ਚੈੱਕਅਪ ਕਰ ਦਿਆਂਗੇ, ਚੰਗੀ ਤਰ੍ਹਾਂ ਚਿੱਟੀ ਚਾਦਰ ਪਾ ਕੇ ਜਾਵਾਂਗੇ। ਜੇ ਕੋਈ ਇਸ ਪਿੰਡ ਤੋਂ ਰਹਿ ਗਿਆ, ਕੱਲ੍ਹ ਨੂੰ ਦੂਸਰੇ ਕੈਂਪ ਦੀ ਲਿਸਟ ਆ ਜਾਊਗੀ ਵੀ ਕੱਲ੍ਹ ਨੂੰ ਕਿੱਥੇ ਆ, ਰੋਪੜ 'ਚ ਹੀ ਆ, ਠੀਕ ਹੈ। ਐਂਡ ਤੁਸੀਂ ਆਣ ਘਰਾਂ ਤੋਂ ਆ ਜਾਓ। ਜਿਵੇਂ ਤੁਸੀਂ ਲੀਡਰਾਂ ਦੀਆਂ ਰੈਲੀਆਂ ਨੂੰ ਭੱਜ ਲੈਂਦੇ ਨਾ ਟਰੈਕਟਰ ਟਰਾਲੀਆਂ ਭਰ ਕੇ, ਆਪਦੀ ਸਿਹਤ ਦਾ ਵੀ ਖਿਆਲ ਰੱਖਿਆ ਕਰੋ।